ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੱਡਾ ਇਕੱਠ ਕਰਨ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਬਾਬਾ ਬਕਾਲਾ ਵਿਖੇ ਉੱਨੀ ਅਗਸਤ ਨੂੰ ਰੱਖੜ ਪੁੰਨਿਆ ਮੌਕੇ ਪੰਥਕ ਇਕੱਠ ਕੀਤਾ ਜਾ ਰਿਹਾ ਹੈ, ਜਿਸ ਦੌਰਾਨ ਬੰਦੀ ਸਿੰਘਾਂ ਤੇ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਰਣਨੀਤੀ ਬਣਾਈ ਜਾਵੇਗੀ। ਉਹਨਾਂ ਅੱਗੇ ਕਿਹਾ ਕਿ ਇਸ ਪੰਥਕ ਇਕੱਠ ਦੌਰਾਨ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਤੇ ਸਿੱਖ ਕੌਮ ਨਾਲ ਹੋ ਰਹੀਆਂ ਬੇਇਨਸਾਫੀਆਂ ਬਾਰੇ ਵੀ ਚਰਚਾ ਕੀਤੀ ਜਾਵੇਗੀ।
ਅੱਜ ਹੀ ਅਸੀਂ ਜੋ ਪੰਜਾਬ ਦੇ ਹਾਲਾਤ ਜਿਸ ਜਿਸ ਜਗ੍ਹਾ 'ਤੇ ਪਹੁੰਚ ਚੁੱਕੇ ਆ, ਉਹ ਪੰਜਾਬੀਆਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਅਤੇ ਸਾਡੇ ਨਾਲ ਜੋ ਬੇਇਨਸਾਫੀਆਂ, ਧੱਕੇਸ਼ਾਹੀਆਂ ਹੋ ਰਹੀਆਂ, ਉਹਦੇ ਖਿਲਾਫ ਅਸੀਂ ਪੂਰੇ ਪੰਜਾਬ 'ਚ ਜੋ ਸਾਡੀ ਕੌਮ ਨਾਲ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਜਾਂ ਬੇਇਨਸਾਫੀਆਂ ਹੋ ਰਹੀਆਂ, ਉਹਦੇ ਵਾਸਤੇ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ। ਅਤੇ ਜੋ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਾਸਤੇ ਅਸੀਂ ਸਮੂਹ ਸਿੱਖ ਜਗਤ ਨੂੰ ਅਪੀਲ ਕਰਦੇ ਹਾਂ ਕਿ ਉਹਦੇ 'ਚ ਤੁਸੀਂ ਵੱਧ ਤੋਂ ਵੱਧ ਆਪਣੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੋ ਅਤੇ ਜਾਂ ਆਉਣ ਵਾਲੇ ਸਮੇਂ 'ਚ ਜਦੋਂ ਕੋਈ ਇਲੈਕਸ਼ਨ ਆਉਂਦੀ ਹੈ ਤਾਂ ਉਦੋਂ ਆਪਾਂ ਯੋਗ ਉਮੀਦਵਾਰਾਂ ਨੂੰ, ਜਿਹੜੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕਦੇ ਹੋਣ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ। ਅਤੇ ਸ਼੍ਰੋਮਣੀ ਕਮੇਟੀ ਜੋ ਜੋ ਸਾਡੇ ਸਿੱਖ ਸੰਸਥਾਵਾਂ ਦਾ ਜੋ ਬਹੁਤ ਨਿਘਾਰ ਆ ਚੁੱਕਾ ਜਾਂ ਉਹਨਾਂ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ, ਉਹਨਾਂ ਨੂੰ ਦੁਬਾਰਾ ਸੁਰਜੀਤ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ
ਰੱਖੜ ਪੁੰਨਿਆ ਤੇ ਕੋਈ ਵੱਡਾ ਇਕੱਠ ਵੀ ਕੀਤਾ ਜਾ ਰਿਹਾ ਜੀ?
ਹਾਂ। ਹਾਂਜੀ, ਇਸੇ ਵਿੱਚ ਹਾਂਜੀ, ਉਹ ਇਹ ਜੋ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਆ, ਉੱਥੇ ਅਸੀਂ ਉੱਨੀ ਤਰੀਕ ਨੂੰ ਇਹੀ ਪੰਥਕ ਮਸਲਿਆਂ ਵਾਸਤੇ ਜੋ ਹੈ ਕਿ ਜੋ ਸਾਡੇ ਸਾਡੇ ਸਿੱਖਾਂ ਨਾਲ ਬੇਇਨਸਾਫੀਆਂ, ਇਹ ਅੰਮ੍ਰਿਤਪਾਲ ਦਾ ਏਡੀ ਵੱਡੀ ਲੀਡ ਨਾਲ ਜਿੱਤਣਾ, ਉਹਨਾਂ ਨੂੰ ਫਿਰ ਨਾ ਛੱਡਿਆ ਜਾਣਾ ਜਾਂ ਹੋਰ ਬੰਦੀ ਸਿੰਘਾਂ ਨਾਲ ਬੇਅਦਬੀ ਦੇ ਮਾਮਲੇ ਆ, ਜਿਹੜੇ ਸਾਰੇ ਜਿਹੜੇ ਮਸਲੇ ਆ, ਉਹਨਾਂ 'ਤੇ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਗਾ, ਨਾ ਕੋਈ ਵਿਰੋਧੀ ਪਾਰਟੀਆਂ ਦਾ ਹੀ ਆ।
ਉਹ ਕਦੋਂ ਆ ਤੇ ਕਿੱਥੇ ਆ ਜੀ?
ਇਸ ਕਰਕੇ ਅਸੀਂ ਸਾਰਿਆਂ ਦਾ ਇਸ ਪਾਸੇ ਧਿਆਨ ਦਿਵਾਉਣ ਵਾਸਤੇ ਵੀ ਜੋ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਵਾਸਤੇ ਅਸੀਂ ਇਕੱਠੇ ਹੋ ਕੇ ਕੋਈ ਆਉਣ ਵਾਲੇ ਸਮੇਂ ਲਈ ਕੀ ਰਣਨੀਤੀ ਤੇ ਉਲੀਕੀ ਜਾਣੀ ਚਾਹੀਦੀ ਹੈ, ਉਹਦੇ ਇਹ ਇਸ ਵਿਸ਼ੇ 'ਤੇ ਪੰਥਕ ਇਕੱਠ ਬੁਲਾਇਆ।
ਜਿਹੜਾ ਇਕੱਠ ਰੱਖਿਆ ਗਿਆ ਉੱਥੇ ਇਹੀ ਵਿਸ਼ੇ ਤੇ ਡਿਸਕਸ ਕੀਤਾ ਜਾਊਗਾ ਕਿ ਮਤਲਬ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਜਾਂ ਕਿਵੇਂ ਉਹਨਾਂ ਨੂੰ ਛੁਡਵਾਇਆ ਜਾਵੇ?
ਨਹੀਂ, ਇਹ ਵੀ ਇਸ ਸਮੂਹ ਬੰਦੀ ਸਿੰਘਾਂ ਵਾਸਤੇ ਜੋ ਬੇਅਦਬੀ ਦੇ ਮਾਮਲੇ ਆ, ਜੋ ਜੋ ਪੰਥ ਨੂੰ ਦਰਪੇਸ਼ ਸਮੱਸਿਆਵਾਂ ਵਾ, ਜਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਇੰਨਾ ਚਿਰ ਨਹੀਂ ਹੋਈ, ਜਾਂ ਉਹਦੇ 'ਚ ਵੋਟਾਂ ਕਿਉਂ ਨਹੀਂ ਬਣ ਰਹੀਆਂ, ਲੋਕ ਕਿਉਂ ਨਹੀਂ ਰੁਚੀ ਦਿਖਾ ਰਹੇ, ਸਾਰਿਆਂ ਮਸਲਿਆਂ 'ਤੇ ਉਹ ਵਿਚਾਰ ਕੀਤੀ ਜਾਵੇ।
ਹੂੰ ਅੱਛਾ, ਕਿਸੇ ਨਾਲ ਤੁਹਾਡੀ ਹੋਈ ਕੋਈ ਗੱਲਬਾਤ ਉੱਪਰ ਵੀ ਭਾਈ ਅੰਮ੍ਰਿਤਪਾਲ ਨੂੰ ਛੱਡਣ ਬਾਰੇ? ਕਿਉਂਕਿ ਜਿਵੇਂ ਤੁਸੀਂ ਦੱਸਿਆ ਇੰਨੀ ਵੱਡੀ ਲੀਡ ਨਾਲ ਜਿੱਤੇ ਆ, ਪੂਰੇ ਪੰਜਾਬ ਨੇ ਜਿਹੜਾ ਕਿ ਆਪਣੀ ਜਾਨ ਤੱਕ ਲਾਤੀ ਉਹਨਾਂ ਦੇ ਪਿੱਛੇ, ਪਰ ਹੁਣ ਇੰਨਾ ਸਮਾਂ ਹੋ ਗਿਆ ਹਜੇ ਵੀ ਕੋਈ ਹਿਲਜੁਲ ਨਹੀਂ ਹੋਈਗੀ।
ਹਾਂ ਹਾਂਜੀ,
ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਵੀ ਔਰ ਪ੍ਰਸ਼ਾਸਨ ਵੀ ਇਹ ਧੱਕਾ ਕਰ ਰਿਹਾ ਜੀ?
ਨਹੀਂ, ਇਸ ਧੱਕੇ ਦੇ ਖਿਲਾਫ ਹੀ ਹੈ ਨਾ ਕਿ ਹੁਣ ਇੱਕ ਪਾਸੇ ਤੇ ਡੈਮੋਕ੍ਰੇਸੀ ਦਾ ਬੜਾ ਵੱਡਾ ਪ੍ਰਚਾਰ ਕੀਤਾ ਜਾ ਰਿਹਾ ਕਿ ਹਿੰਦੁਸਤਾਨ ਬੜੀ ਵੱਡੀ ਡੈਮੋਕ੍ਰੇਸੀ ਹੈ, ਅਤੇ ਏਡੇ ਵੱਡੇ ਫਤਵੇ ਦੇ ਬਾਵਜੂਦ ਵੀ ਲੋਕਾਂ ਦੀ ਕੋਈ ਉਹਨਾਂ 'ਤੇ ਕੋਈ ਇਹੋ ਜਿਹਾ ਕੇਸ ਵੀ ਨਹੀਂ ਗਾ, ਉਹਨਾਂ ਨੂੰ ਆਮ ਲੋਕਾਂ ਤੋਂ ਦੂਰ ਰੱਖਿਆ ਜਾਣਾ, ਇੰਨੇ ਲੋਕਾਂ ਦੀ ਨੁਮਾਇੰਦਗੀ ਉਹਨਾਂ ਨੇ ਉਹਨੂੰ ਚੁਣਿਆ ਉਹਨੂੰ ਆਪਣਾ ਨੁਮਾਇੰਦਾ, ਅਤੇ ਉਹਨਾਂ ਦੀ ਗੱਲ ਕਿਤੇ ਪਚ ਜੋ ਸਿੱਖ ਪੰਥ ਦੀ ਗੱਲ ਕਿਤੇ ਪਾਰਲੀਮੈਂਟ 'ਚ ਪਹੁੰਚਾਉਣ ਵਾਸਤੇ ਜਾਂ ਉਹਨਾਂ ਦੇ ਜੋ ਕਾਰਜ ਵਾਸਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ 'ਤੇ ਕਰਨ ਵਾਸਤੇ ਉਹਨਾਂ ਨੂੰ ਬਾਹਰ ਆਉਣਾ ਬਹੁਤ ਜ਼ਰੂਰੀ ਹੈ।
ਤੇ ਪਰ ਇਹ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਅਸੀਂ ਦੋ ਕੁ ਮਹੀਨੇ ਤੱਕ ਤੇ ਇਹਨਾਂ ਦਾ ਮੂੰਹ ਦੇਖਦੇ ਰਹੇ ਕਿ ਸ਼ਾਇਦ ਇਹ ਆਪਣੀ ਕੋਈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਲੋਕਾਂ ਨਾਲ ਜੋ ਇਹ ਜਿਹੜਾ ਇਹ ਲੋਕ ਫਤਵੇ ਦਾ ਕੋਈ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਛੱਡਣਗੇ, ਪਰ ਇਹਨਾਂ ਦੀ ਕੋਈ ਅਜੇ ਤੱਕ ਮੇਰਾ ਖਿਆਲ ਕੋਈ ਇਹਨਾਂ ਦੀ ਰਣਨੀਤੀ ਇੱਦਾਂ ਦੀ ਹੈ ਨਹੀਂ ਗੀ। ਇਸ ਕਰਕੇ ਅਸੀਂ ਸਾਰੇ ਪੰਥ ਨਾਲ, ਸਾਰੇ ਪੰਜਾਬੀਆਂ ਨਾਲ ਸਲਾਹ ਕਰਕੇ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਇਹ ਕੋਈ ਕੀ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਇਹ ਇਹ ਜੋ ਇਕੱਠ ਵੀ ਬੁਲਾਇਆ ਜਾ।
ਸੈਂਟਰ ਦੇ ਵਿੱਚ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ, ਕਿਸੇ ਮੰਤਰੀ ਨਾਲ ਜਾਂ ਪ੍ਰਧਾਨ ਮੰਤਰੀ ਨਾਲ?
ਨਹੀਂ, ਕਿਸੇ ਨਾਲ ਨਹੀਂ ਹੋਈ। ਸਰਬਜੀਤ ਸਿੰਘ ਨੇ ਇੱਕ ਦਿਨ ਉਹਨਾਂ ਕੋਲ ਟਾਈਮ ਵੀ ਲਿਆ ਸੀ ਤੇ ਫਿਰ ਉਹ ਮਿਲੇ ਨਹੀਂ ਗੇ। ਉਦੋਂ ਬਾਅਦ 'ਚ ਉਹ ਕੋਈ ਸਾਡੀ ਗੱਲਬਾਤ ਨਹੀਂ ਹੋਈ।
ਜੇ ਸਰਕਾਰ ਸੁਣਵਾਈ ਨਹੀਂ ਕਰਦੀ, ਫਿਰ ਤੁਹਾਡਾ ਕੀ ਸਟੈਪ ਹੋਏਗਾ?
ਇਹ ਅਸੀਂ ਤੇ ਇਹ ਮਸਲਾ ਸੰਗਤਾਂ 'ਚ ਲੈ ਕੇ ਜਾਵਾਂਗੇ, ਲੋਕਾਂ 'ਚ ਲੈ ਕੇ ਜਾਵਾਂਗੇ ਜੀ। ਲੋਕ ਇਹ ਜਿਹੜੀ ਇਹ ਸਾਡੇ ਨਾਲ ਹਰ ਜਗ੍ਹਾ 'ਤੇ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਧੱਕੇਸ਼ਾਹੀ ਹੋ ਰਹੀ ਹੈ ਸਾਡੀ ਕੌਮ ਨਾਲ, ਉਹਦੇ ਉਹਦੇ ਵਾਸਤੇ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰਕੇ ਆਉਣ ਵਾਲੇ ਸਮੇਂ ਲਈ ਇਹੀ ਸੋਚ ਰਹੇ ਕਿ ਸਾਨੂੰ ਕੀ ਕਰਨਾ ਚਾਹੀਦਾ ਕਿ ਹਰ ਹਰੇਕ ਮਸਲੇ 'ਤੇ ਸਾਨੂੰ ਜੇ ਬੇਅਦਬੀ ਦਾ ਮਸਲਾ ਵਾ, ਬੰਦੀ ਸਿੰਘਾਂ ਦਾ ਮਸਲਾ, ਉਹ ਕਿੰਨੇ ਚਿਰਾਂ ਤੋਂ ਲਟਕ ਰਿਹਾ, ਉਹਦੇ ਵਾਸਤੇ ਕੋਈ ਸਾਰੀਆਂ ਸਰਕਾਰਾਂ ਇਹ ਵਾਅਦਾ ਕਰਕੇ ਆਉਂਦੀਆਂ ਕਿ ਅਸੀਂ ਇਹ ਮਸਲੇ ਹੱਲ ਕਰਾਂਗੇ। ਨਸ਼ਿਆਂ ਦਾ ਮਸਲਾ ਏਡੇ ਵੱਡੇ ਪੱਧਰ 'ਤੇ ਫੈਲਿਆ ਹੋਇਆ, ਰੋਜ਼ ਕਿੰਨੇ ਨੌਜਵਾਨ ਇਹ ਹੱਥ ਹੋ ਰਹੇ ਆ, ਕਿਸਾਨ ਸਾਡੇ ਬਾਰਡਰਾਂ 'ਤੇ ਬੈਠੇ ਆ, ਉਹਨਾਂ ਉਹਨਾਂ ਦੀ ਕਿਸੇ ਗੱਲ ਦੀ ਵੀ ਕੋਈ ਸੁਣਵਾਈ ਨਹੀਂ ਕਰ ਰਹੀ ਸਰਕਾਰ। ਤਾਈ ਆਊਗਾ ਤੇ ਫਿਰ ਦੇਖਿਆ ਜਾਊਗਾ, ਜੇ ਫਿਲਹਾਲ ਅਸੀਂ ਸ਼੍ਰੋਮਣੀ ਕਮੇਟੀ 'ਤੇ ਫੋਕਸ ਕਰ ਰਹੇ।
ਬੇਅਦਬੀ ਮਾਮਲੇ 'ਚ ਪੰਜਾਬ ਸਰਕਾਰ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਦੀ ਸੀ। ਹੁਣ ਪ੍ਰਦੀਪ ਕਲੇਰ ਦਾ ਇੱਕ ਇੰਟਰਵਿਊ ਆ ਰਿਹਾ, ਉਹਦੇ 'ਚ ਆਰੋਪ ਲੱਗ ਰਹੇ ਨੇ ਕਿ ਪੰਜਾਬ ਸਰਕਾਰ ਵੀ ਮਦਦ ਕਰ ਰਹੀ ਹੈ, ਇਸ ਵਾਸਤੇ ਕੀ?
ਨਹੀਂ, ਇਹ ਜੀ ਸਾਰੀਆਂ ਸਰਕਾਰਾਂ ਮਦਦ ਕਰਦੀਆਂ ਰਹੀਆਂ। ਉਹ ਜੋ ਡੇਰਾ ਪ੍ਰੇਮੀਆਂ ਨੂੰ ਜਾਂ ਜਿਹੜੇ ਬੇਅਦਬੀ ਦੇ ਦੋਸ਼ੀ ਸੀ ਉਹਨਾਂ ਦੀ ਪੁਸ਼ਤ ਪਨਾਹੀ ਕਰਦੀਆਂ ਰਹੀਆਂ। ਇਸੇ ਕਰਕੇ ਸਾਨੂੰ ਅੱਜ ਤੱਕ ਹੁਣ ਵੀ ਉਹੀ ਕੁਛ ਚੱਲ ਰਿਹਾ। ਹੁਣ ਕੁਛ ਮਸਲੇ ਜਿਹੜੇ ਆ ਕਿ ਪੰਜਾਬ ਤੋਂ ਸ਼ਿਫਟ ਕਰਕੇ ਚੰਡੀਗੜ੍ਹ 'ਚ ਲੈ ਗਏ, ਅਤੇ ਮੇਰਾ ਖਿਆਲ ਹੈ ਕਿ ਉੱਥੇ ਉਹਨਾਂ ਨੂੰ ਖਤਮ ਕਰਨ ਦੀ ਇਹ ਹੋ ਰਿਹਾ ਸਾਰਾ ਕੁਛ।
Subscribe to Oneindia channel and never miss an update.